ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸੌਰੰਜ ਸਿੰਘ ਸਵਾਜ ਪਹੁੰਚੇ ਆਂ ਆਨੰਦਪੁਰ ਸਾਨੇਵਾਸ ਸਕੂਲ ਦੇ ਵਿੱਚ ਜਿਹੜੇ 27 ਜੁਲਾਈ ਨੂੰ ਜੋ ਕਿ ਇੱਕ ਕੁਸ਼ਤੀ ਖੇਡ ਮੁਕਾਬਲਾ ਹੋਣਾ ਸੀ ਸੋ ਜਿਹੜੇ ਉਸੇ ਦੇ ਤਰੀਕ ਆ ਉਹ 10 ਅਗਸਤ ਕਰ ਦਿੱਤੀ ਗਈ ਹੈ ਕਾਰਨ ਕਾਰਨ ਕੀ ਹੋਏਗਾ ਉਹ ਵੀ ਪੁੱਛ ਲਵਾਂਗੇ ਜਿਹੜੇ ਤੇ ਖੇਡ ਮੁਕਾਬਲੇ ਹੋਣੇ ਕਿਹੜੇ ਕਿਹੜੇ ਖੇਡ ਮੁਕਾਬਲੇ ਹੋਣਗੇ ਕਿਸ ਤਰ੍ਹਾਂ ਜਿਹੜੇ ਖੇਡ ਮੁਕਾਬਲੇ ਹੋਣਗੇ ਪ੍ਰਧਾਨ ਸਾਹਿਬ ਮੌਜੂਦ ਕੀ ਕਹਿਣਾ ਚਾਹੋਗੇ ਪਹਿਲਾਂ ਇਸ ਵਿੱਚ ਹਾਂਜੀ ਆਪਾਂ ਕੁਸ਼ਤੀਆਂ ਦੰਗਲ ਅੱਗੇ ਵੀ ਕਰਵਾਉਨੇ ਆਂ ਆਪਾਂ ਪਹਿਲਾਂ ਦਸ ਦੰਗਲ ਕਰਵਾ ਚੁੱਕੇ ਆਂ ਇੱਥੇ ਆਨ ਇਹ ਸਾਨੇਆੜ ਪੈਂਦਾ ਅਨੰਦਪੁਰ ਪ੍ਰਾਇਮਰੀ। ਕਿੰਮਾ ਜੀ ਇਸ ਵਾਰ ਜਿਹੜਾ ਇਹ ਕੁਛ ਦੰਗਲ। ਇਹ 11 ਵਾਂ ਜੀ। ਅੱਛਾ ਜੀ। ਕਿਸ ਤਰ੍ਹਾਂ ਦੇ ਜਿਹੜੇ ਖੇਡ ਮੁਕਾਬਲੇ ਹੋਣੇ ਆ ਕਿਸ ਤਰ੍ਹਾਂ ਜਿਹੜੀ ਦੰਗਲ ਇਹ ਤੇ ਕੁੜੀਆਂ ਦੀ ਕੁਸ਼ਤੀ ਆ 18-19 ਸਾਲ ਦੀਆਂ ਕੁੜੀਆਂ ਨੇ। ਜੀ। ਤੇ ਮੁੰਡੇ ਹੈਗੇ 14 ਸਾਲ ਦੇ ਬੱਚੇ ਇਹ ਸਾਨੇਆੜ ਸਾਨੇਆੜ ਏਰੀਏ ਦੇ ਹੀ ਨੇ ਬੱਚੇ। ਜਿਹੜੇ ਪਹਿਲਵਾਨ ਨੇ ਜਾਂ ਜਿਹੜੇ ਸਾਡੇ ਤੋਂ ਘੁਲ ਕੇ ਬਾਹਰਲੇ ਖਾੜਿਆਂ 'ਚ ਚਲੇ ਗਏ ਉਹ ਆ ਜਾਣਗੇ। ਜੀ। ਤੇ ਉਦੋਂ ਬਾਅਦ ਬੱਚਿਆਂ ਦੀ ਕਬੱਡੀ ਆ ਛੋਟੇ ਸਕੂਲ ਦੇ ਬੱਚਿਆਂ ਦੀ ਆ ਪ੍ਰਾਇਮਰੀ ਸਕੂਲ ਅਨੰਦਪੁਰ ਸਾਨੇਆੜ। ਇਹ ਬੱਚਿਆਂ ਦੀ ਕੁਸ਼ਤੀ ਆ ਹੋएगी ਕਬੱਡੀ ਹਾਂਜੀ ਤੇ ਕੁਸ਼ਤੀ ਵੀ ਆ ਤੇ ਵੱਡੇ ਬੱਚਿਆਂ ਦਾ ਵੀ ਇੱਕ ਸ਼ੋਅ ਮੀਚ ਹੈਗਾ ਜਿਹੜੇ ਸਾਡੇ ਕੋਲੀ ਖੇਡਦੇ ਨੇ ਜਾਂ ਦੂਜੇ ਗਰਾਊਂਡਾਂ 'ਚ ਖੇਡਦੇ ਨੇ ਸਾਹਨੇ ਵਾਲਾ ਗਰਾਊਂਡ ਤੇ ਆਨੰਦਪੁਰ ਗਰਾਊਂਡ ਤੇ ਉਹਨਾਂ ਨੂੰ ਬੁਲਾਇਆ ਉਹੀ ਆ ਕੇ ਇੱਥੇ ਖੇਡ ਕੇ ਸੋ ਸਭ ਤੋਂ ਪਹਿਲਾਂ ਚਲੋ ਆਪਾਂ ਗੱਲ ਕਰਦੇ ਜਿਸ ਤਰ੍ਹਾਂ 27 ਜੁਲਾਈ ਦਾ ਜਿਹੜਾ ਸਮਾਸਾ ਐਤਵਾਰ ਦਾ ਪਰ ਲੇਕਿਨ ਉਹ 10 ਅਗਸਤ ਕਰ ਦਿੱਤਾ ਗਿਆ ਕੀ ਕਾਰਨ ਹੋਇਆ ਉਹ ਆ ਦੇਖੋ ਜੀ ਤੁਹਾਡੇ ਸਾਹਮਣੇ ਆ ਗਰਾਊਂਡ ਗਿੱਲਾ ਪਿਆ ਨਹੀਂ ਕੱਲ ਬਹੁਤ ਪਿਆ ਜ਼ਬਰਦਸਤ ਇੱਕੋ ਦਾਮੀ ਤਾਨੂੰ ਅਸਾਰ ਨਹੀਂ ਸੀਗੇ ਵੀ ਮੀ ਆਜੂਗਾ ਵਿਚਾ ਸਾਡਾ ਨਿੰਘ ਜੂਗਾ ਪਰ ਨਹੀਂ ਰੱਬ ਨੇ ਸਾਨੂੰ ਲੇਟ ਕਰਾਉਣਾ ਕਹਤਾ ਵੀ ਲੇਟ ਹੀ ਕਰਾਇਓ ਮੀ ਆ ਗਿਆ ਤੇ ਅਸੀਂ ਫਿਰ ਹੁਣ 10 ਅਗਸਤ ਰੱਖੀ ਆ ਆਪਣੇ ਅਗਲੇ ਮਹੀਨੇ ਦੀ ਵਿਚਾ 10 15 ਮਿੰਟ ਲੇਟ ਹੋ ਜੂ ਮੀ ਨਹੀਂ ਆਊਗਾ ਗਰਾਉਂਡ ਸੁੱਕ ਜੂਗਾ ਤੇ ਫਿਰ ਕੁਸ਼ਤੀਆਂ ਕਬੱਡੀ ਹੋਣਗੀਆਂ ਕੀ ਟਾਈਮਿੰਗ ਹੈ ਜੀ ਆਪਣੀ ਇਹ ਤੇ ਕਿਹੜੇ ਕਿਹੜੇ ਇਥੇ ਪ੍ਰਬੰਧ ਕੀਤੇ ਜਾਣਗੇ ਸ਼ਾਮੀ 3 ਵਜੇ ਚਾਲੂ ਕਰ ਦੇਣਾ ਜੀ ਆਪਾਂ ਨੇ ਕੁਸ਼ਤੀ ਮੇਲਾ ਤੇ ਬਾਕੀ ਸਾਰੇ ਆ ਰਹੇ ਨੇ ਬਤਵੰਤੇ ਸੱਜਣ ਆ ਰਹੇ ਨੇ ਨਗਰ ਕੌਸਲ ਦੇ ਪ੍ਰਧਾਨ ਆ ਰਹੇ ਨੇ ਸਾਡੇ ਪੂਜਾ ਭਾਟਿਆ ਜੀ ਜੀ ਤੇ ਆਰਮ ਸਿੰਘ ਰਾਣਾ ਆ ਰਹੇ ਨੇ 골ਡਨ ਨੱਟ ਵਾਲੇ ਸੋਨੀ ਐਮ ਸੀ ਆ ਰਿਹਾ ਸਾਡਾ ਉਹ ਪ੍ਰਧਾਨ ਵੀ ਨੇ ਤੁਹਾਨੂੰ ਪਤਾ ਹੀ ਆ ਭਗਵੰਤ ਦੇ ਤੇ ਹੋਰ ਤਕਰੀਬ ਨਾਲ ਕਾਲਾ ਸਾਨੂੰ ਬਹੁਤ ਸਾਥ ਦੇ ਰਿਹਾ ਕਾਲਾ ਬਿਮਰੋ ਕੁਲਵਿੰਦਰ ਕਾਲਾ ਐਮ ਸੀ ਆ ਆਪਣੇ ਵਾਰ ਨੰਬਰ 10 ਤੋਂ ਹਾਂਜੀ ਹਾਂਜੀ ਤੇ ਐਮਸੀ ਨੇ ਇਹ ਸਾਨੂੰ ਬਹੁਤ ਸਾਥ ਦੇ ਰਹੇ ਨੇ ਔਰ ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਲੈਣੀ ਜਿਸ ਤਰ੍ਹਾਂ ਕਿ ਖੇਡ ਮੁਕਾਬਲੇ ਜਿਹੜੇ ਕੀਤੇ ਜਾ ਰਹੇ ਨੇ ਨਸ਼ਿਆਂ ਤੋਂ ਰਹਿ ਜਿਹੜੇ ਬੱਚੇ ਇਥੇ ਜੋੜਨ ਦੀ ਤੁਸੀਂ ਕੋਸ਼ਿਸ਼ ਕਰਾ ਲਿਆ ਜੀ ਨਸ਼ਿਆ ਵਿਰੋਧੀ ਇਹ ਚਲਾਈ ਆ ਆਪਾਂ ਨੇ ਮਾਮ ਵੀ ਜਦੋਂ ਨਸ਼ਿਆਂ ਵਿਰੋਧੀ ਜਦੋਂ ਆਪਾਂ ਗੇਮਾਂ ਕਰਾਵਾਂਗੇ ਬੱਚਿਆਂ ਨੂੰ ਆਟੋਮੈਟਿਕ ਹੀ ਨਸ਼ੇਵਾਲ ਨਹੀਂ ਜਾਣਗੇ ਇਹ ਆਪਣੀ ਖਰਾਕ ਭਾਲਣਗੇ ਜੀ ਚਾਹੇ ਇਹਨਾਂ ਨੂੰ ਕੋਈ ਵੀ ਖਾਣ ਨੂੰ ਮਿਲ ਜਵੇ ਕਿ ਨੂੰ ਮਿਲ ਗਿਆ ਇਹਨਾਂ ਨੇ ਉਹ ਚੱਪ ਜਾਣਾ ਛੇ ਮਿਲ ਗਿਆ ਤਾਂ ਚੱਬ ਜਾਣਾ ਕੇਲਾ ਤਾਂ ਮੰਗਦੇ ਫਿਰਨ ਕਿ ਸਾਨੂੰ ਕੇਲਾ ਖਲਾ ਦੋ ਬਦਾਮ ਖਲਾਓ ਆਪੇ ਘਰਦਿਆਂ ਨੂੰ ਕਹਿਣਗੇ ਵੀ ਅਸੀਂ ਤਕੜੇ ਹੁਣਾ ਉਹ ਫਿਰ ਈ ਜੀ ਪੈ ਜਾਂਦੀ ਆ ਵੀ ਉਹ ਤਕੜਾ ਮੈਂ ਵੀ ਤਕੜਾ ਹੋ ਜਮਾ ਔਰ ਮੁੰਡੇ ਮੇਰੇ ਕੋਲ ਵੈਸੇ ਵੀ ਤਕੜੇ ਹੀ ਨੇ ਸਾਰੇ ਇਥੋਂ ਮੇਰੇ ਕੋਲੋਂ ਕਿੰਨੇ ਹੀ ਮੁੰਡੇ ਖੇਡ ਖੇਡ ਕੇ ਚਲੇ ਗਏ ਨੇ 70 ਦਾ ਮੈਂ ਇਹ ਗਰਾਉਂਡ ਸੰਭਿਆ ਸੀਗਾ 70 ਚ ਮੈਂ ਕਰਦਾ ਸੀਗਾ ਫਿਰ ਮੇਰੇ ਨਾਲ ਮੁੰਡੇ ਜੁੜ ਗਏ ਉਹ ਵੀ ਹੁਣ ਚੰਗੀਆਂ ਆਪਣੇ ਉਹਦਿਆਂ ਤੇ ਨੇ ਕੋਈ ਬਿਜਲੀ ਬੋਰਚਾ ਕੋਈ ਰੇਲਵੇ ਚਾ ਕੋਈ ਪੁਲਿਸ ਚਾ ਤੇ ਮੈਨੂੰ ਤਾਂ ਕਈ ਵਾਰ ਪਤਾ ਵੀ ਨਹੀਂ ਲੱਗਦਾ ਮੇਰੇ ਤੋਂ ਕਿੰਨੇ ਕਿੰਨੇ ਖੇਡ ਜਾਂਦੇ ਨੇ ਤੇ ਉਹ ਜਦੋਂ ਆ ਕੇ ਕੋਡੇ ਹੱਥ ਲਾਉਂਦੇ ਨੇ ਜਿਹੀ ਥੋੜੇ ਕੋ ਖੇਡਦੇ ਰਿਹਾ ਮੈਨੂੰ ਤਾਂ ਉਵੇਂ ਹੀ ਪਤਾ ਲੱਗਦਾ ਤੇ ਅੱਗੋਂ ਮੇਰੇ ਜਿਹੜੇ ਮੇਰੇ ਚੇਲੇ ਨੇ ਆਂ ਕੀਤੀ ਮੇਰੇ ਕੋਲ ਖੇਡਦਾ ਰਿਹਾ ਚੰਗਾ ਕਬੱਡੀ ਖਿਡਾਰੀ ਆ ਰਿਸ਼ਪਾਲ ਤੋਤੇ ਦਾ ਭਤੀਜਾ ਇਹਨੂੰ ਮੈਂ ਬਹੁਤ ਚੰਡਿਆ ਵਾ ਸੁਖਾ ਆਨੰਦਪੁਰ ਵਾਲਾ ਹੋਰ ਮੁੰਡੇ ਬਾਹਰ ਚਲੇ ਗਏ ਪੁੱਪਾ ਰੂਪਾ ਕਈ ਸੀਗੇ ਇਹ ਛੋਟੇ ਛੋਟੇ ਫੜੇਸੀ ਮੈਂ ਤੇ ਤਕੜੇ ਕਰਕੇ ਭੇਜੇ ਇਥੋਂ ਜੀ ਬਿਲਕੁਲ ਸੋ ਜਿਹੜੀ ਇੱਕ ਖੇਡ ਮੁਕਾਬਲਾ ਜਿਸ ਤਰ੍ਹਾਂ ਹੋਣੇ ਨੇ 4 ਤੋਂ 7 ਵਜੇ ਤੱਕ ਤੱਕ ਨੂੰ 3 ਵਜੇ ਸ਼ੁਰੂ ਹੋ ਜਾਣਾ ਕੀ ਕੀ ਬੱਚਿਆਂ ਦੀ ਜਿਹੜੀ ਐਂਟਰੀ ਆ ਇਹਦੀ ਐਂਟਰੀ ਕਿਸ ਤਰ੍ਹਾਂ ਹੋ ਜਾਈ ਨਹੀਂ ਤੇ ਸਾਡੇ ਅਸੀਂ ਇੱਕ ਪੈਸਾ ਨਹੀਂ ਲੈਂਦੇ ਬੱਚਿਆਂ ਤੋਂ ਬੱਚਿਆਂ ਨੂੰ ਅਸੀਂ ਘੋਟ ਕੇ ਬਾਦਾਮ ਵੀ ਪਲਾਉਨੇ ਆ ਖਰਾਕ ਵੀ ਦਿੰਨੇ ਆ ਬੱਚਿਆਂ ਨੂੰ ਕਿਉਂਕਿ ਸਾਨੂੰ ਲੋਕ ਬਾਹਰੋਂ ਪੈਸੇ ਦੇ ਦਿੰਦੇ ਆ ਵੀ ਚਲੋ ਤੁਸੀਂ ਬੱਚਿਆਂ ਨੂੰ ਖਲਾ ਦਿਓ ਕਿਸੇ ਨੇ 5 ਕਿਲੋ ਬਾਦਾਮ ਲੈ ਤੇ ਕਿਸੇ ਨੇ 10 ਕਿਲੋ ਉਹ ਅਸੀਂ ਘੋਟ ਕੇ ਪਲਾਈ ਜਾਂਦੇ ਆ ਇਹਨਾਂ ਨੂੰ ਰਗੜ ਕੇ ਦੁੱਧ ਬਣਾ ਕੇ ਬਰਾਮਾ ਦਾ ਤੇ ਕਿੰਨੇ ਕੁ ਬੱਚੇ ਹੋਂ ਤੱਕ ਤਿਆਰ ਕੀਤੇਗੇ ਤੁਹਾਡੇ ਕੋਲ ਇੱਥੋਂ ਤਾਂ ਕਈ ਬੱਚੇ ਚਲੇ ਗਏ ਜੀ ਤਿਆਰ ਹੋਊਗੇ ਆ ਹੁਣ ਛੋਟੇ ਛੋਟੇ ਬੱਚੇ ਨੇ ਮੈਂ ਮੈਂ ਛੋਟੇ ਛੋਟੇ ਬੱਚਾ ਨੂੰ ਹੀ ਪੜਦਾ ਵੱਡੇ ਬੱਚੇ ਤਾਂ ਆਪੇ ਚੱਲ ਵੱਡੇ ਹੋ ਹੀ ਜਾਂਦੇ ਨੇ ਵੱਡੇ ਬੱਚੇ ਚੰਗੀ ਤਰ੍ਹਾਂ ਨਹੀਂ ਖੇਡਦੇ ਜਿਹੜੇ ਛੋਟੇ ਬੱਚੇ ਨੇ ਉਹ ਚੰਗੀ ਤਰ੍ਹਾਂ ਖੇਡਦੇ ਨੇ ਕੀ ਕਹਿਣਾ ਚਾਹੋਗੇ ਕੀ ਮੈਸੇਜ ਦਿਓਗੇ ਜਿਸ ਤਰ੍ਹਾਂ 27 ਜੁਲਾਈ ਨੂੰ ਜਿਹੜਾ ਹੋਣਾ ਸੀ ਮੁਕਾਬਲਾ ਜੋ ਕਿ ਹੁਣ 10 ਅਗਸਤ ਨੂੰ ਕੀਤਾ ਗਿਆ ਕੀ ਕਹੋਗੇ ਥਾਣੇਬਾੜ ਵਾਸੀਆਂ ਨੂੰ ਜਿਹੜੇ ਇੱਥੇ ਫੰਕਸ਼ਨ ਥਾਣੇਬਾੜ ਵਾਸੀਆਂ ਨੂੰ ਅਪੀਲ ਆ ਬੇਨਤੀ ਵੀ ਨਾਲ ਹੀ ਆ ਬਈ ਆ ਮੀ ਕਰਕੇ ਆਪਾਂ ਲੇਟ ਕਰ ਰਹੇ ਆ ਜਿਹੜਾ ਪ੍ਰੋਗਰਾਮ ਆਪਾਂ 27 ਜੁਲਾਈ ਨੂੰ ਕਰਾਉਣਾ ਸੀ ਉਹ 10 ਅਗਸਤ ਨੂੰ ਕਰਾ ਰਹੇ ਆ ਇਹ ਨੋਟ ਕਰ ਨੂੰ ਜੀ ਬਿਲਕੁਲ ਸੋ ਇੱਕ ਵਾਰ ਫਿਰ ਮੈਂ ਦੱਸ ਦਵਾਂ ਕਿ ਜਿਹੜਾ ਕਿ ਨੰਦਪੁਰ ਸਾਹਨੇਵਾਲ ਸਕੂਲ ਦੇ ਵਿੱਚ ਜਿਹੜਾ ਕਿ ਖੇਡ ਮੁਕਾਬਲਾ ਜੋ ਕਿ 27 ਜੁਲਾਈ ਨੂੰ ਹੋਣਾ ਸੀ ਸੋ ਜੋ ਕਿ ਮੀਂਹ ਬਾਰਿਸ਼ ਦੇ ਕਾਰਨ ਜਿਹੜਾ ਕਿ ਗਰਾਊਂਡ ਅਜੇ ਗਿੱਲਾ ਸੋ ਉਸ ਦੀ ਜਿਹੜੀ ਤਰੀਕ ਹੈ ਜਿਹੜੀ ਹੁਣ 10 ਅਗਸਤ ਕਰ ਦਿੱਤੀ ਗਈ ਹੈ ਹਾਂ ਸੋ ਗਰਾਊਂਡ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਵਾਂ ਇਹ ਗਰਾਊਂਡ ਤੁਸੀਂ ਸਭ ਨੂੰ ਦੇਖ ਸਕਦੇ ਹੋ ਕਿ ਇਸੇ ਹੀ ਜਗ੍ਹਾ ਦੇ ਉੱਪਰ ਜਿਹੜਾ ਕਿ ਖੇਡ ਮੁਕਾਬਲਾ ਹੋਣਾ ਸੀ ਜੋ ਕਿ ਇਹ 11ਵਾਂ ਜਿਹੜਾ ਸ਼ਾਨਦਾਰ ਕੁਸ਼ਤੀ ਮੇਲਾ ਜਿਹੜਾ ਇੱਥੇ ਜੋ ਕਿ ਕੁਸ਼ਤੀਆਂ ਦੇ ਮੁਕਾਬਲੇ ਜਿਹੜੇ ਕਿ 27 ਜੁਲਾਈ ਨੂੰ ਕਰਵਾਏ ਜਾਣੇ ਇਹ ਸਿਰਫ ਜਿਹੜੀ ਕੇਵੀ ਦੱਸਦੀ ਹੈ ਕਿ ਸਿਰਫ ਨੰਦਪੁਰ ਸਾਨੇਵਾਲ ਦੇ ਲੜਕੀਆਂ ਤੇ 14 ਸਾਲ ਦੇ ਬੱਚਿਆਂ ਜਿਹੜੀ ਕੁਸ਼ਤੀਆਂ 4 ਵਜੇ ਤੋਂ ਸ਼ੁਰੂ ਹੋਣਗੀਆਂ ਇਹ ਜੀਟੀ ਰੋਡ ਸਰਕਾਰੀ ਪ੍ਰਾਇਮਰੀ ਸਕੂਲ ਨੰਦਪੁਰ ਸਾਨੇਵਾਲ ਦੇ ਵਿੱਚ ਸੋ ਆਪਾਂ ਗੱਲਬਾਤ ਕੀਤੀ ਹੈ ਇਹਦੇ ਨਾਲ ਨਾਲ ਹੋਰ ਵੀ ਆਪਾਂ ਅੱਗੇ ਆਉਣ ਵਾਲੇ ਸਮੇਂ ਤੁਹਾਨੂੰ ਇਹ ਅਪਡੇਟ ਪੇਸ਼ ਕਰਾਂਗੇ ਤਦ ਤੱਕ ਲਈ ਮੈਂ ਦੇਜਾ ਜਤ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਜ ਜੀ ਸਿੰਘ ਕੈਮਰਾਮੈਨ ਪਰਸਨ ਹੈ ਨਾ